ਤੇ ਮਹਾਰਾਜ ਹੱਸ ਪਏ। ਜਿਉਣ ਜੋਗਿਆ, ਓਏ ਜਿਉਣਿਆ, ਆ ਜਾ। ਮਹਾਰਾਜ ਸਗੋਂ ਜਾਣ ਕੇ ਉਹਨੂੰ ਕਾਇਮ ਕਰਦੇ ਐ, ਉਹਨੂੰ ਹੌਸਲਾ ਦੇਈ ਜਾਂਦੇ ਐ। ਮਹਾਰਾਜ ਨਹੀਂ ਐਦਾਂ, ਮਹਾਰਾਜ ਕਹਿੰਦੇ ਆ ਜਾ ਆ ਜਾ, ਮੈਂ ਇਹੋ ਜਿਹੇ ਬੜੇ ਵੇਖੇ, ਮੈਨੂੰ ਬਚਪਨ ਤੋਂ ਹੀ ਇਦਾਂ ਦੇ ਮਿਲੇ। ਮੈਂ ਤੇ ਓਏ ਜਿਉਣਿਆ, ਮੈਂ 9 ਸਾਲ ਦਾ ਸੀ ਜਦੋਂ ਮੈਂ ਆਪਣੇ ਪਿਓ ਦਾ ਸਿਰ ਥਾਲੀ ਦੇ ਵਿੱਚ ਆਇਆ ਵੇਖਿਆ ਸੀ। ਮੈਂ ਤੇ 9 ਸਾਲ ਦੇ ਨੇ ਆਹ ਕੁਝ ਵੇਖਿਆ। ਗੁਰੂ ਗੋਬਿੰਦ ਸਿੰਘ ਹੌਸਲਾ ਦਿੰਦੇ ਆ, ਜਿਉਣਿਆ ਤੂੰ ਕਾਇਮ ਹੋ। ਓਏ ਜਿਉਣਿਆ, ਤੂੰ ਜਿਉਣ ਜੋਗਿਆ, ਤੂੰ ਕਰਮਾਂ ਵਾਲਾ ਹੈ, ਤੇਰੀ ਸੇਵਾ ਪ੍ਰਵਾਨ ਹੈ। ਤੇ ਜਿਉਣਾ ਸੋ ਦੱਸੇ ਮੈਂ ਕਵਾਂ ਕਿਵੇਂ ਬਾਹਰ ਜਾਓ। ਤੇ ਕਲਗੀਆਂ ਵਾਲੇ ਕਹਿੰਦੇ ਨੇ ਤੈਨੂੰ ਦੱਸਣ ਦੀ ਲੋੜ ਨਹੀਂ, ਮੈਂ ਸਾਰਾ ਕੁਝ ਸੁਣ ਲਿਆ। ਕਹਿੰਦੇ ਮੈਂ ਸੁਣ ਲਿਆ, ਟਿਕੀ ਰਾਤ ਹੈ, ਸਾਰੀ ਆਵਾਜ਼ ਆ ਗਈ ਮੈਨੂੰ, ਮੈਂ ਸੁਣ ਲਿਆ ਸਾਰਾ ਕੁਝ। ਤੇ ਜਿਉਣੇ ਨੇ ਪਤਾ ਕੀ ਕਿਹਾ? ਕਹਿੰਦਾ ਮਹਾਰਾਜ ਗਰੀਬੀ ਕੱਟ ਲਈ ਮੈਂ ਗਰੀਬੀ ਕੱਟ ਲਈ, ਮੇਰਾ ਆਪਣਾ ਕੋਈ ਘਰ ਨਹੀਂ ਤੇ ਮੈਂ ਉਲਾਂਭਾ ਵੀ ਨਹੀਂ ਕਦੇ ਦਿੱਤਾ। ਮੇਰਾ ਘਰ ਹੈ ਨਹੀਂ, ਮੇਰਾ ਕਿਸੇ ਦੇ ਕੰਮ ਕਰਦਿਆਂ ਨਾਲੇ ਰੋਟੀ ਮਿਲਦੀ, ਨਾਲੇ ਇੱਥੇ ਹੀ ਸੌਂ ਜਾਂਦਾ। ਪਰ ਅੱਜ ਮੈਨੂੰ ਬਹੁਤ ਦੁੱਖ ਹੈ। ਮਹਾਰਾਜ ਕਹਿੰਦੇ ਕਾਹਦਾ? ਕਹਿੰਦੇ ਅੱਜ ਮੈਨੂੰ ਦੁੱਖ ਹੈ ਵੀ ਮੇਰਾ ਵੀ ਇੱਕ ਕੋਈ ਕੱਚਾ ਕੋਠਾ ਹੀ ਹੁੰਦਾ ਭਾਵੇਂ, ਅੱਜ ਮੈਂ ਤੁਹਾਨੂੰ ਆਪਣੇ ਕੋਠੇ 'ਚ ਲੈ ਜਾਂਦਾ। ਕਲਗੀਆਂ ਵਾਲਿਆ ਮੇਰਾ ਤੇ ਘਰ ਹੀ ਹੈ ਨਹੀਂ, ਮੈਂ ਤੇ ਇਹਦੇ ਘਰੇ ਰਹਿੰਦਾ। ਮੇਰਾ ਕਮਰਾ ਹੁੰਦਾ, ਕੋਈ ਕੋਠਾ ਹੁੰਦਾ ਮਾੜਾ ਮੋਟਾ, ਮੈਂ ਤੁਹਾਨੂੰ ਉੱਥੇ ਰੱਖਦਾ। ਛੱਪਰੀ ਵੀ ਹੈ ਨਹੀਂ ਮੇਰੇ ਕੋਲ। ਮਹਾਰਾਜ ਕਹਿੰਦੇ ਤੂੰ ਦਿਲ 'ਚ ਥਾਂ ਦੇ ਦਿੱਤੀ ਨਾ ਮੈਨੂੰ, ਇੰਨੀ ਹੀ ਬਹੁਤ ਹੈ। ਤੂੰ ਜਿਹੜਾ ਪਿਆਰ ਕੀਤਾ ਹੈ ਨਾ, ਇਹੀ ਬਹੁਤ। ਜਿਹੜਾ ਤੂੰ ਮੈਨੂੰ ਕਿਹਾ ਨਾ ਵੀ ਇੰਨੇ ਚਾਅ ਨਾਲ ਤੂੰ ਮੈਨੂੰ ਲੱਤਾਂ ਮੇਰੀਆਂ ਪੈਰ ਸਾਫ਼ ਕੀਤੇ, ਤੂੰ ਕੰਡੇ ਕੱਢਦਾ ਹੈ, ਆ ਤੇਰੀਆਂ ਅੱਖਾਂ ਦਾ ਪਿਆਰ, ਤੇਰੇ ਹਿਰਦੇ ਦਾ ਪਿਆਰ ਮੇਰੇ ਲਈ ਗੁਰੂ ਗੋਬਿੰਦ ਸਿੰਘ ਕਹਿੰਦੇ ਬਹੁਤ, ਮੈਨੂੰ ਨਹੀਂ ਚਾਹੀਦਾ ਕੁਛ। ਕਲਗੀਆਂ ਵਾਲੇ ਕਹਿੰਦੇ ਐ ਤੇਰੀ ਸੇਵਾ ਜਿਉਣਿਆ ਸਫਲ ਹੈ, ਤੂੰ ਇਹ ਮਨ ਤੇ ਨਾ ਲਾ। ਕਹਿੰਦਾ ਮਹਾਰਾਜ ਐਦਾਂ ਹੁਣ ਮੈਂ, ਤੁਸੀਂ ਚੱਲੇ ਹੋ, ਮੈਂ ਵੇਖਾਂ ਕਿਵੇਂ ਵੀ ਮੈਂ ਹੁਣ ਕਰਾਂ ਕੀ? ਤੇ ਗੁਰੂ ਗੋਬਿੰਦ ਸਿੰਘ ਨੇ ਫੇਰ ਕਿਹਾ ਜਿਉਣਿਆ ਪਰਵਾਹ ਨਾ ਕਰ, ਜਿਵੇਂ ਤੂੰ ਮੈਨੂੰ ਪਿਆਰ ਕਰਦਾ ਨਾ, ਮੈਂ ਵੀ ਕਿਸੇ ਨੂੰ ਕਰਦਾ, ਮੈਂ ਵੀ ਪਿਆਰ ਕਰਦਾ ਕਿਸੇ ਨੂੰ, ਤੇ ਉਹਦੀ ਰਜ਼ਾ ਦੇ ਵਿੱਚ ਹੀ ਹੈ ਸਾਰਾ ਕੁਝ। ਮੇਰੀ ਪਰਵਾਹ ਨਾ ਕਰ, ਮੈਂ ਕਾਇਮ ਹਾਂ।